ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਭਾਜੀ ਹਰਦੀਪ ਸਿੰਘ ਦੇ ਘਰੋਂ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਮੱਝਾਂ ਸੱਜਰ ਸੂਈਆਂ ਤੇ ਜਿਨ੍ਹਾਂ ਦੇ ਵਿੱਚੋਂ ਚਾਰ ਮੱਝਾਂ ਗੱਭਣ ਆ। ਡਿਟੇਲ ਸਾਰੀ ਆਪਾਂ ਵੀਰ ਤੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ, ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰਨੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੋ?
ਵਧੀਆ ਜੀ ਵਧੀਆ, ਹੋਰ ਸੁਣਾਓ, ਠੀਕ ਠਾਕ ਜੀ?
ਹੋਰ ਠੀਕ ਠਾਕ ਜੀ? ਵਧੀਆ ਜੀ।
ਚੱਲੀ ਜਾਂਦਾ ਕੰਮ ਕਾਰ ਵਧੀਆ ਜੀ?
ਹਾਂਜੀ, ਵਧੀਆ, ਠੀਕ ਠਾਕ।
ਇਹ ਵੀਰ ਜੀ, ਆਪਣਾ ਪਹਿਲਾਂ ਐਡਰੈਸ ਬੋਲ ਦਿਓ ਜੀ।
ਆਪਣਾ ਐਡਰੈਸ ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਫੋਨ ਨੰਬਰ ਤੇ ਨਾਮ ਦੱਸ ਦਿਓ ਜੀ।
ਫੋਨ ਨੰਬਰ ਡੈਡੀ ਹੁਣਾਂ ਦਾ ਫੋਨ ਨੰਬਰ ਆ ਤੇ ਉਹਨਾਂ ਨੇ ਗੱਲ ਕਰਨੀ ਤੁਹਾਡੇ ਨਾਲ ਫੋਨ ਤੇ, ਉਹਨਾਂ ਨੂੰ ਤੁਸੀਂ ਫੋਨ ਲਾ ਸਕਦੇ ਜੋ।
ਹਾਂਜੀ, ਠੀਕ ਠੀਕ ਹੈ,
ਅਸੀਂ ਤੇ ਬਸ ਵੀਡੀਓ ਵੀਡੀਓ ਬਣਾਉਣੀ ਹੁੰਦੀ ਆ।
ਠੀਕ ਹੈ ਜੀ।
ਹਾਂਜੀ, ਅਠਾਨਵੇਂ ਪੰਜ ਬਵੰਜਾ ਤੇ ਪਚਾਨਵੇਂ ਚਾਰ ਤਰਤਾਲੀ।
ਕਿੰਨਾ ਨੰਬਰ ਵੀਰ ਜੀ? ਹਾਂਜੀ। ਹਾਂਜੀ, ਤੇ ਨਾਂ ਭਾਈ ਦਾ ਹਰਦੀਪ ਸਿੰਘ।
ਹਾਂਜੀ, ਹਰਦੀਪ ਸਿੰਘ ਵਪਾਰੀ, ਪਿੰਡ ਲੌਕਾ।
ਠੀਕ ਹੈ ਜੀ।
ਹਾਂਜੀ, ਵਪਾਰ ਦਾ ਕੰਮ।
ਤੇ ਵਪਾਰ ਦਾ ਕੰਮ ਹੈ ਵੀਰ ਜੀ ਆਪਣਾ?
ਹਾਂਜੀ, ਵਪਾਰ ਦਾ ਜੀ ਦੂਜੀ ਪੀੜ੍ਹੀ ਆ ਆਪਣੀ।
ਕਿੰਨਾ ਚਿਰ ਹੋ ਗਿਆ ਵਪਾਰ ਕਰਦੇ ਨੂੰ? ਠੀਕ ਹੈ ਜੀ।
ਹਾਂਜੀ, ਡੈਡੀ ਹੁਣੀ ਕਰਦੇ ਆ ਤੇ ਨਾਲ ਹੁਣ ਅਸੀਂ ਵੀ ਨਾਲ ਮਾੜਾ ਮੋਟਾ ਡੰਗਰ ਕੰਮ ਕਰੀ ਜਾਈਦਾ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਕਿੰਨੇ ਪਸ਼ੂ ਵੀਰ ਜੀ ਸੇਲ ਤੇ?
ਇਸ ਟਾਈਮ ਆਪਣੇ ਤੋਂ ਅੱਠ ਮਹੀਆਂ ਤਿਆਰ ਆ ਜੀ।
ਠੀਕ ਹੈ ਜੀ।
ਹਾਂਜੀ, ਤਿੰਨ ਮੱਝਾਂ ਹੋ ਰਿਹਾ, ਉਹ ਸੇਲ ਹੋ ਗਈਆਂ ਵਾ, ਉਹਨਾਂ ਦੀ ਆਪਾਂ ਵੀਡੀਓ ਨਹੀਂ ਬਣਾਉਣੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹੋ ਜਿੰਨੀਆਂ ਮੱਝਾਂ ਮੌਕੇ ਤੇ ਇਹਨਾਂ ਦੀ ਬਣਾ।
ਤੇ ਇਹਨਾਂ ਦੇ ਵਿੱਚੋਂ ਜਿਹੜੀਆਂ ਸੱਜਰ ਸੂਈਆਂ ਮੱਝਾਂ ਤਿੰਨ ਆ?
ਹਾਂਜੀ, ਸੱਜਰ ਸੂਈਆਂ ਮੱਝਾਂ ਤਿੰਨ ਆ, ਬਾਕੀ ਚਾਰ ਮੱਝਾਂ ਗੱਭਣਾਂ।
ਅੱਛਾ ਜੀ, ਚਾਰ ਗੱਭਣੇ ਜੀ।
ਹਾਂਜੀ,
ਨਹੀਂ, ਚਾਰ ਸੂਈਆਂ, ਚਾਰ ਸੂਈਆਂ।
ਠੀਕ ਹੈ ਜੀ। ਡ- ਚਾਰ ਸੂਈਆਂ।
ਚਾਰ ਸੂਈਆਂ।
ਠੀਕ ਹੈ ਜੀ। ਅੱਛਾ ਜੀ, ਡਿਟੇਲ ਦੱਸੀ ਇਹ ਮੱਝ ਦੀ ਜੀ।
ਇਹ ਮੱਝ ਤਾਜੀ ਸੂਈ ਆ, ਅੱਜ ਸਵੇਰੇ ਹੀ ਸੂਈ ਆ ਤੇ ਹੁਣੇ ਜੇਰ ਜੂਰ ਪਾ ਕੇ ਹਟੀ ਆ, ਥੋੜਾ ਟਾਈਮ ਹੋਇਆ।
ਹਾਂਜੀ, ਠੀਕ ਹੈ ਜੀ। ਜੇ ਜਰੂ ਪਾ ਤੇ ਸਾਰੀ ਵਧੀਆ।
ਹਾਂ, ਇਹ ਓਕੇ ਪਾਤੀ ਆ ਜੀ।
ਠੀਕ ਹੈ ਜੀ। ਖੋਲੀ ਇਹਨੂੰ ਤੋੜ ਕੇ ਦਿਖਾਈਏ ਵੀਰੇ।
ਛਿੱਗੀ ਜੇ ਮੂੰਹ ਝੋਟੀ।
ਮੂੰਹ ਛਿੱਗੀ ਆ ਜੀ।
ਅੱਛਾ ਜੀ ਦੋਸਤੋ, ਛਿੱਗੀ ਹੈ, ਮੂੰਹ ਦੰਦ ਚੈੱਕ ਕਰ ਸਕਦੇ ਜੀ।
ਹਾਂਜੀ ਹਾਂਜੀ, ਸੂਆ ਦੂਜਾ
ਦੂਜਾ ਸੂਆ।
ਦੂਜਾ ਸੂਆ ਜੀ।
ਸੂਆ ਜੀ।
ਦੋਸਤੋ, ਚੰਗੇ ਕੱਦ ਕਾਠ ਦੀ ਹੈ, ਫੁਲਕਾਰੀ ਫੁਲਕੂਰੀ ਪਾ ਕੇ ਵੀਰ ਨੇ ਆਇਆ, ਪੂਰੀ ਸ਼ਿੰਗਾਰ ਕੀਤੀ ਹੈ। ਦੋਸਤੋ, ਸੂਈ ਨੂੰ ਥੋੜਾ ਟਾਈਮ ਹੋਇਆ, ਜੇਰ ਜੂਰ ਪ੍ਰੋਪਰ ਪਾਤੀ ਸਾਰੀ ਨੇ।
ਆਵੇ ਜੇਰ ਬੰਦ।
ਜੇਰ ਪਈ ਸੀ ਹੈਗੀ, ਕੋਈ ਨਹੀਂ ਵਿਖਾ ਨਹੀਂ ਵੀਰ ਨੂੰ। ਚੰਗੇ ਕੱਦ ਕਾਠ ਦੀ ਹੈ ਦੋਸਤੋ। ਨੰਬਰ ਵੀਰ ਦਾ ਮੈਂ ਸਕਰੀਨ ਤੇ ਚਲਾ ਦੂੰਗਾ, ਜਿਹੜੇ ਵੀਰ ਨੂੰ ਜਿਹੜਾ ਪਸ਼ੂ ਪਸੰਦ ਆਊਗਾ ਵੀਰ ਨਾਲ ਗੱਲਬਾਤ ਕਰ ਸਕਦੇ ਜੀ। ਥਣਾ ਥੁਣਾ ਦੀ ਕੁਆਲਿਟੀ ਚੈੱਕ ਕਰ ਲਓ।
ਮੁੱਲ ਵੀਰ ਜੀ ਫੋਨ ਤੇ ਕਰਨਾ ਕਿ ਜਾਂ?
ਹਾਂਜੀ, ਮੁੱਲ ਆਪਾਂ ਜੀ ਫੋਨ ਤੇ ਕਰਾਂਗੇ, ਕਿਉਂਕਿ ਆਪਣੇ ਤੋਂ ਸਾਰੇ ਵੀਰ ਭਰਾ ਡੰਗਰ ਵਪਾਰੀ ਖੜਦੇ ਆ ਜ਼ਿਆਦਾਤਰ, ਤੇ ਤਾਂ ਕਰਕੇ ਫਿਰ ਸਾਰਿਆਂ ਰੋਟੀ ਲੈਣੀ ਹੁੰਦੀ ਆ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ। ਕੋਈ ਇੱਕ ਅੱਧੀ ਮੱਝ ਦਾ ਕਰਾਂਗੇ ਮੁੱਲ?
ਹਾਂਜੀ ਹਾਂਜੀ, ਆਪਣੇ ਦੋ ਕੁ ਮੱਝਾਂ ਹੈਗੀਆਂ ਵਾ, ਉਹ ਭਾਅ ਹੌਲੇ ਆ
ਦੋ ਤਿੰਨ ਕਰਾਂਗੇ।
ਅੱਛਾ ਜੀ,
ਤੇ ਉਹਨਾਂ ਦਾ ਆਪਾਂ ਰੇਟ ਕਰ ਦਾਂਗੇ। ਉਹਨਾਂ ਦੇ ਲੱਖੋਂ ਅੰਦਰ ਆ ਰੇਟ, ਉਹਨਾਂ ਦੇ ਆਪਾਂ ਫੋਨ ਤੇ ਦੱਸ ਦਾਂਗੇ ਉਹਨਾਂ ਨੂੰ।
ਠੀਕ ਠੀਕ ਹੈ। ਦੋਸਤੋ, ਜਿਨ੍ਹਾਂ ਮੱਝਾਂ ਦੇ ਵਿੱਚੋਂ ਆਪਾਂ ਵੀਡੀਓ ਵਿਖਾਉਣ ਦੇ, ਵੀਡੀਓ ਦੇ ਵਿੱਚ ਮੱਝਾਂ ਤਿੰਨ ਮੱਝਾਂ ਜਿਨ੍ਹਾਂ ਦਾ ਮੁੱਲ ਆਪਾਂ ਲਾਸਟ 'ਤੇ ਦੱਸਾਂਗੇ। ਵੀਡੀਓ ਨੂੰ ਐਂਡ ਤੱਕ ਦੋਸਤੋ ਜ਼ਰੂਰ ਦੇਖਿਆ ਕਰੋ। ਦੂਜੇ ਨੰਬਰ ਬਾਰੇ ਵੀ ਦੱਸੀਏ ਇਹਦੇ ਬਾਰੇ ਜੀ।
ਇਹ ਝੋਟੀ ਪਹਿਲਣ ਆ ਜੀ।
ਅੱਛਾ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਚੌਗੀ ਆ, ਇਹਨੂੰ ਚੌਥਾ ਦਿਨ ਹੋਇਆ ਅੱਜ ਸੂਈ ਨੂੰ।
ਠੀਕ ਹੈ ਜੀ।
ਨੌ ਲੀਟਰ ਬੋਲੀ ਹੋਊਗੀ ਇਹਦੇ ਥੱਲੇ।
ਅੱਛਾ ਜੀ, ਬੱਚਾ ਕੱਟਾ?
ਹਾਂਜੀ, ਬੱਚਾ ਹੈ, ਬੱਚਾ ਕੱਟਾ ਕੱਟਾ ਹੀ ਕੱਟਾ।
ਕੱਟਾ ਮਗਰ
ਠੀਕ ਹੈ ਜੀ। ਦੋਸਤੋ, ਪਹਿਲਾ ਸੂਆ ਸੂਈ ਆ, ਚਾਰ ਦਿਨ ਸੂਈ ਨੂੰ ਹੋ ਗਏ ਆ। ਫੇਸ ਕੁਆਲਿਟੀ ਚੈੱਕ ਕਰ ਲਓ,
ਨਿਗਾਹ ਨਿਗਾਹ ਸਿੰਗਲ
ਥਣਾਂ ਦੀ ਕੁਆਲਿਟੀ ਦੋਸਤੋ ਚੈੱਕ ਕਰ ਲਓ ਇੱਕ ਵਾਰੀ, ਦੂਰ ਤੋਂ ਤੁਹਾਨੂੰ ਦਿਖਾ ਦਿੰਦੇ ਹਾਂ।
ਪਸ਼ਮ ਦੇ ਥਣ ਐ ਪੂਰਾ ਮੋਟੇ ਮੋਟੇ ਬਣਾਉਂਦੀ, ਐ ਪੂਰੇ ਵੱਡੇ ਥਣ।
ਠੀਕ ਹੈ ਜੀ।
ਏਦਾਂ ਵੇਖੋ ਨਿੱਕੇ ਲੱਗਦੇ ਨਾ।
ਦੋਸਤੋ, ਚੰਗੇ ਕੱਦ ਕਾਠ ਦੀ ਆ, ਸੂ ਕੇ ਮਾੜੀ ਜਿਹੀ ਲੱਪੇ ਦੇ ਵਿੱਚ।
ਹੌਲੀ ਹੌਲੀ ਤੁਰਿਆ ਕਰ, ਹੌਲੀ ਹੌਲੀ।
ਬੱਚੇ ਦੋਸਤੋ ਤੁਹਾਨੂੰ ਐਂਡ ਤੇ ਦਿਖਾ ਦਾਂਗੇ ਸਾਰੀਆਂ ਮੱਝਾਂ ਦੇ।
ਆਹ ਬੱਚਾ ਜੀ
ਆਹ ਬੱਚਾ ਦਾ ਕੱਟਾ ਬਾਈ।
ਕੱਟਾ।
ਦੋਸਤੋ, ਆਹ ਬੱਚਾ ਵੀ ਤਾਂ ਨਾਲ ਦੇਖ ਲਓ। ਥਣਾਂ ਦੀ ਕੁਆਲਿਟੀ ਦੋਸਤੋ ਤੁਹਾਨੂੰ ਨੇੜ ਤੋਂ ਦਿਖਾ ਦਿੰਦੇ। ਚਵਾ ਚੂ ਵੀ ਵਧੀਆ ਦਾ।
ਹਾਂਜੀ,
ਓਕੇ ਰਿਪੋਰਟ ਆਈ
ਠੀਕ ਹੈ ਜੀ। ਤਿੰਨ ਨੰਬਰ ਬਾਰੇ ਵੀ ਦੱਸੀਏ, ਇੱਧਰ ਆ ਜਾ।
ਖੋਲ ਝੋਟੀ।
ਬਹੁਤ ਜ਼ਿਆਦਾ।
ਇਹ ਤਾਜੀ ਸੂਈ ਕੱਲ ਸੂਈ ਆ।
ਹਾਂਜੀ ਵੀਰ ਜੀ, ਇਹਦੀ ਡਿਟੇਲ ਦੱਸੀਏ।
ਇਹ ਵੀ ਇਹ ਝੋਟੀ ਤਾਜੀ ਸੂਈ ਕੱਲ ਦੀ, ਇਹਦੇ ਮਗਰ ਕੱਟੀ ਆ।
ਅੱਛਾ ਜੀ, ਸੂਆ ਕਿੰਨਵਾਂ?
ਇਹ ਸੂਆ ਦੂਜਾ, ਛਿੱਗੀ ਆ ਇਹ ਵੀ।
ਦੂਜਾ ਸੂਆ ਸੂਈ। ਠੀਕ ਹੈ ਜੀ,
ਹਾਂਜੀ, ਇਹ ਥੱਲੇ ਅੱਠ ਕਿਲੋ ਬੋਲੀ ਤਿਆਰ ਹੋਊਗੀ।
ਠੀਕ ਹੈ ਜੀ।
ਹਾਂਜੀ,
ਦੋਸਤੋ, ਕੱਲ੍ਹ ਦੀ ਸੂਈ ਹੈ, ਵੀਰ ਕਹਿੰਦਾ ਦੂਜਾ ਸੂਆ ਸੂਈ, ਮੂੰਹ ਚੋਂ ਛਿੱਗੀ ਹੈ। ਬੱਚਾ ਕੀ ਦਿੱਤਾ ਵੀਰ ਨੇ?
ਆਵੇ ਕੱਟੀ ਦੇ ਨੰਬਰ।
ਕੱਟੀ ਕੱਟੀ ਇਹੋ ਨਾੜੂ ਨਾਲ ਹਜੇ,
ਆਹ ਜਿਹੜੀ ਕੱਟੀ।
ਹਾਂਜੀ, ਆਵੇ ਆਵੇ
ਗਿੱਲੇ ਨਾੜੂ ਤੇ ਹੀ ਹਜੇ।
ਦਰਮਿਆਨੇ ਕੱਦ ਕਾਠ ਦੀ ਦੋਸਤੋ, ਫੇਸ ਕੁਆਲਿਟੀ ਚੈੱਕ ਕਰ ਲਓ।
ਇਹ ਵੀ ਠੀਕ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਠੀਕ ਹੈ ਜੀ।
ਝੱਬੂ ਦਾ ਕਰਦੀ ਮੜਾ।
ਲੈ ਜਾਓ, ਲੈ ਜਾਓ।
ਹੜੇ
ਨਿੱਕਾ ਨਿੱਕਾ ਦੋਸਤੋ ਸਿੰਗ ਇਹਦਾ, ਦਰਮਿਆਨੇ ਕੱਦ ਕਾਠ ਦੀ। ਆਰਡਰ ਕੁਆਲਿਟੀ ਦੋਸਤੋ ਚੰਗੀ ਤਿਆਰ ਕੀਤੀ ਇਹਨੇ। ਥਣ ਤੁਹਾਨੂੰ ਇੱਕ ਨੇੜ ਤੋਂ ਦਿਖਾ ਦਿੰਦੇ।
ਹਲੇ ਕੋਈ ਵੀ ਆਨਲਾਈਨ ਡੰਗਰ ਮੰਗਾਉਣਾ ਚਾਹਵੇ ਤੇ ਪੂਰੀ ਗਾਰੰਟੀ ਦੇਊ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਚੋਣ ਚਾਣ ਦੇ ਵਿੱਚ ਵੀਰੇ ਓਕੇ ਨੇ?
ਓਕੇ ਆ ਜੀ, ਓਕੇ।
ਠੀਕ ਹੈ, ਠੀਕ ਹੈ ਜੀ। ਇਹ ਚਾਰ ਨੰਬਰ ਬਾਰੇ ਦੱਸੀਏ ਵੀਰੇ ਦੇ ਬਾਰੇ।
ਚਾਰ ਨੰਬਰ ਵਾਲੀ ਗੱਭਣ ਮੱਝ ਆ ਜੀ।
ਅੱਛਾ ਜੀ,
ਇਹ ਵੀ ਤਿੰਨ ਕੁ ਦਿਨ ਲੈ ਜੂਗੀ, ਚਾਰ ਤਿਆਰ ਆ ਬਿਲਕੁਲ।
ਤਿੰਨ ਦਿਨ ਖੜਦੀ ਚਾਰ। ਠੀਕ ਹੈ ਜੀ। ਸੂਆ ਕਿੰਨਾ ਸੂਣੀ?
ਸੂਆ ਦੂਜਾ, ਇਹ ਵੀ ਛਿੱਗੀ ਆ।
ਠੀਕ ਹੈ ਜੀ,
ਹਾਂਜੀ,
ਅੱਜ ਸਿੱਗੀਆਂ ਵਿਖਾਉਣੀਆਂ ਕੱਲ੍ਹ ਨੂੰ।
ਠੀਕ ਹੈ ਜੀ। ਦੋਸਤੋ, ਦੂਜਾ ਸੂਆ ਸੂਣੀ ਆ, ਬਿਲਕੁਲ ਤਿਆਰ ਹੀ ਆ, ਚਾਰ ਕੁ ਦਿਨ ਦਾ ਟਾਈਮ ਖੜਦੀ ਸਿਰਫ।
ਨਾ ਨਾ ਇੱਕ ਇਹ ਵੀ ਮੱਝ ਅਠਾਰਾਂ ਉੱਨੀ ਲੀਟਰ ਵਾਲੀ ਆ।
ਠੀਕ ਹੈ ਜੀ। ਦੋਸਤੋ, ਚੰਗੇ ਕੱਦ ਕਾਠ ਦੀ ਹੈ, ਫੇਸ ਕੁਆਲਿਟੀ ਚੈੱਕ ਕਰ ਲਓ, ਦੰਦਾਂ ਚੋਂ ਚੈੱਕ ਕਰ ਲਓ, ਛਿੱਗੀ ਹੋ ਗਈ ਹੈ। ਠੀਕ ਹੈ ਜੀ।
ਤੇ ਉਧਰ ਦੇ ਮੀਆਂ ਮੂੰਹ ਫੜਾਉਂਦੇ, ਇੱਧਰ ਦੇ ਨਹੀਂ, ਇੱਧਰ ਦੀਆਂ ਬੂਥਾ ਮਾਰ ਕੇ ਪਰਾਂ ਸੁੱਟ ਦਿੰਦੇ।
ਹਾਂਜੀ ਹਾਂਜੀ ਹਾਂਜੀ
ਹੋਰ ਕਰਦਾ ਲੱਗੀ
ਦੋਸਤੋ, ਸੂੰਦੇ ਸਮੇਂ ਤੱਕ ਇਹ ਆਰਡਰ ਕੁਆਲਿਟੀ ਕਾਫੀ ਵੱਡੀ ਤਿਆਰ ਕਰੂਗੀ।
ਕਿੱਥੇ ਆਣਾ ਗੋਇਆ ਵਿਖਾਉਣਾ ਨਹੀਂ।
ਕਿੰਨਾ ਕੁ ਦੁੱਧ ਦੇ ਵਿੱਚ ਆ ਸਕਦੀ
ਇਹ ਦੁੱਧ ਅਠਾਰਾਂ ਲੀਟਰ ਦੁੱਧ ਚਵਾਇਆ ਮੱਝ ਨੇ।
ਪਹਿਲੇ ਸੂਏ?
ਹਾਂਜੀ, ਐਤਕੀ ਦੇ ਹਿਸਾਬ ਨਾਲ ਸੇਵਾ ਸੁਵਾ ਮੱਝ ਦੀ ਫੁੱਲ ਹੁੰਦੀ ਆ, ਐਤਕੀ ਵੱਧ ਚਵਾਊਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਐ ਬਿੰਦੀ ਵਾਲਾ ਚੱਡਾ ਵੇਖੋ,
ਹਾਂਜੀ, ਬਿੰਦੀਆਂ ਵਾਲਾ ਚੱਡਾ ਬਣੂਗੀ ਬਹੁਤ।
ਹਾਂਜੀ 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 ਠੀਕ ਹੈ ਜੀ। ਦੋਸਤੋ, ਆਰਡਰ ਕੁਆਲਿਟੀ ਚੈੱਕ ਕਰ ਲਓ ਜੀ ਇੱਕ।
ਜੱਤਲ ਮੈਂ ਆ ਪੂਰੀ।
ਹਾਂਜੀ ਹਾਂਜੀ ਜੀ, ਠੀਕ ਹੈ ਜੀ। ਇਹਦੇ ਬਾਰੇ ਦੱਸੀ ਵੀ ਕਿੰਨਾ ਟਾਈਮ ਖੜਦੀ ਹੈ?
ਇਹ ਵੀ ਮੱਝ ਸੂਣ ਵਾਲੀ ਆ ਜੀ। ਇਹ ਮੱਝ ਛੇ ਸੱਤ ਦਿਨ ਲੈ ਜੂਗੀ।
ਅੱਛਾ ਜੀ। ਕਿੰਨਵੇਂ ਸੂਏ ਸੂਣੀ ਹੈ?
ਹਾਂਜੀ, ਇਹ ਦੂਜੇ ਸੂਏ ਸੂਣੀ ਆ।
ਦੂਜੇ ਸੂਏ ਸੂਣੀ।
ਹਾਂਜੀ, ਇਹ ਜਵਾਨ ਆ।
ਠੀਕ ਹੈ ਜੀ।
ਹਾਂਜੀ
ਖੋਲੀਏ ਨਹੀਂ ਦੋਸਤੋ, ਦੂਜਾ ਸੂਆ ਸੂਣੀ ਹੈ, ਤਿਆਰ ਹੈ ਬਿਲਕੁਲ, ਛੇ ਕੁ ਦਿਨ ਦਾ ਟਾਈਮ ਖੜਦੀ ਹੈ, ਵੱਡੇ ਕੱਦ ਕਾਠ ਦੀ ਹੈ। ਸੂਣ ਦੇ ਸਮੇਂ ਤੱਕ ਦੋਸਤੋ ਆਰਡਰ ਕੁਆਲਿਟੀ ਇਹ ਵੀ ਕਾਫੀ ਵੱਡੀ ਤਿਆਰ ਕਰੂਗੀ।
ਇੱਧਰ ਪਾਣੀ ਪੀ ਲਈ, ਇੱਧਰ ਹੀ ਬੰਦੀ ਪਿੰਡ ਚ।
ਬੰਦੇ ਬੰਦੇ ਇੱਥੇ ਬੰਦੇ। ਥਣਾ ਥਣਾ ਦੀ ਕੁਆਲਿਟੀ ਦੋਸਤੋ ਨੇੜੇ ਤੋਂ ਚੈੱਕ ਕਰ ਲਓ। ਅਜੇ ਦੋਸਤੋ ਵਾਲ ਢੱਲਾਂ ਕਾਫੀ ਪਈਆਂ।
ਹਾਂਜੀ
ਹਾਂਜੀ ਵੀਰ ਜੀ, ਮੁੱਲ ਇਹਦਾ ਵੀ ਫੋਨ ਤੇ ਹੋਣਾ?
ਇਹਦਾ ਮੁੱਲ ਵੀ ਫੋਨ ਤੇ ਹੋਣਾ। ਇਹਦੇ ਥੱਲੇ ਵੀ ਦੁੱਧ ਵੀਹ ਲੀਟਰ ਚਵਾ ਕੇ ਦਵਾਂਗੇ।
ਠੀਕ ਹੈ ਜੀ।
ਹਾਂਜੀ, ਇੱਕ ਤੇ ਹੁੰਦਾ ਨਾ ਵੀ ਗੱਲਾਂ ਕਹੀ ਜਾਣੀਆਂ, ਬਾਕੀ ਵੀਰ ਸੌਦਾ ਕੋਈ ਜਿੰਨੇ ਕੋਈ ਆਖੂਗਾ ਵੀ ਇੰਨਾ ਦੁੱਧ ਚਵਾ ਕੇ ਦਓਗੇ, ਦੋਵਾਂ ਮੱਝਾਂ ਥੱਲੇ ਦੁੱਧ ਚਵਾ ਕੇ ਦਵਾਂਗੇ।
ਹਾਂਜੀ ਹਾਂਜੀ
ਸਾਈ ਬਿਆਨਾ ਸਾਨੂੰ ਓਕੇ ਦੇ ਦੇ ਤੇ ਜਿੰਨਾ ਦੁੱਧ ਕਵਾਂਗੇ ਓਨਾ ਚਵਾ ਕੇ ਦਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਠੀਕ ਹੈ ਠੀਕ ਹੈ ਠੀਕ ਹੈ। ਹਾਂਜੀ ਵੀਰ ਜੀ, ਇਹਦੇ ਬਾਰੇ ਦੱਸਿਓ ਜੀ,
ਇਹ ਵੀ ਝੋਟੀ ਪਰਸੋਂ ਦੀ ਸੂਈ ਆ।
ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਆ, ਦੰਦੀ ਛਿੱਗੀ ਆ ਜੇ।
ਅੱਛਾ ਜੀ, ਪਹਿਲੇ ਨੇ।
ਨਹੀਂ, ਪਹਿਲਣ ਆ ਇਹ, ਪਹਿਲਣ। ਹਾਂਜੀ, ਪਹਿਲਣ ਆ।
ਠੀਕ ਹੈ ਜੀ।
ਘੱਟ ਲੋ ਮਾੜੀ ਔਖਾ ਹੋ ਗਿਆ।
ਨਹੀਂ ਕੋਈ ਨਹੀਂ ਕੋਈ ਨਹੀਂ, ਪਹਿਲੇ ਨੇ ਦੱਸੀ ਦੀ ਹੈ।
ਇਹ ਪਹਿਲਣ ਆ।
ਠੀਕ ਹੈ ਠੀਕ ਹੈ ਜੀ।
ਹਾਂਜੀ, ਇਹ ਦੰਦੀ ਛਿੱਗੀ ਆ, ਪਰਸੋਂ ਦੀ ਸੂਈ ਆ, ਥੱਲੇ ਨੌ ਲੀਟਰ ਬੌਲੀ ਹੋਊਗੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਦੋਸਤੋ, ਦੱਸਣ ਦੇ ਵਿੱਚ ਵੀਰ ਨੂੰ ਥੋੜ੍ਹਾ ਜਿਹਾ ਭੁਲੇਖਾ ਲੱਗ ਗਿਆ ਸੀ। ਪਹਿਲਾ ਸੂਆ ਦੋਸਤੋ ਇਹ ਝੋਟੀ ਸੂਈ ਆ, ਥਣ ਕੁਆਲਿਟੀ ਚੈੱਕ ਕਰ ਲਓ। ਬੱਚਾ ਕੀ ਦਿੱਤਾ ਵੀਰ ਨੇ?
ਬੱਚਾ ਇਹਦਾ ਕੱਟੀ ਆ ਮੇਰੇ ਹਿਸਾਬ ਨਾਲ, ਕੱਟੀ ਆ।
ਕੱਟੀ ਗਈ।
ਹਾਂਜੀ,
ਠੀਕ ਹੈ ਜੀ, ਖੋਲ ਵੀਰ ਨੂੰ ਵੀ। ਸੂਈ ਨੂੰ ਕਿੰਨਾ ਟਾਈਮ ਹੋ ਗਿਆ? ਕਿਆ
ਪੱਟਾ ਵਾ, ਚੱਲ ਕੋਈ ਨਹੀਂ, ਪੱਟਾ ਜੀ ਸਾਰੀ ਬੱਚੇ ਜ਼ਿਆਦਾ ਨਾ ਭੁਲੇਖਾ ਪੈ ਜਾਂਦਾ।
ਕੱਟਾ ਵਾ? ਠੀਕ ਠੀਕ ਹੈ ਜੀ। ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਤੇ ਪਰਸੋਂ ਦੀ ਆ, ਆ ਵੇਖ ਨਾੜੂ ਨਾਲ
ਪਰਸੋਂ ਦੀ ਸੂਈ ਆ। ਆਵੇ ਨਾੜੂ ਵਾਲਾ ਬੱਚਾ, ਆ ਨਾੜੂ ਨਾਲ ਇੱਧਰ ਇੱਕ ਆਇਓ, ਨਾੜੂ ਤੇ ਆ ਜੇ ਕੱਟਾ ਜੇ।
ਠੀਕ ਠੀਕ ਠੀਕ। ਆਹ ਦੋਸਤੋ ਬੱਚਾ ਦਾ ਕੱਟਾ ਨਾੜੂ ਦੇ ਕਰ
ਜਵਾਕ ਜ਼ਿਆਦਾ ਪਤਾ ਨਹੀਂ ਲੱਗਦਾ।
ਇੱਥੇ ਡੱਕ ਲਾ ਵਿਖਾ ਸਿੰਘੀ।
ਡਾਕਲਾ ਡਾਕਲਾ ਮੜੀ। ਫੇਸ ਕੁਆਲਿਟੀ ਦੋਸਤੋ ਚੈੱਕ ਕਰ ਲਓ ਵੀ ਇੱਕ।
ਇਹ ਇਹ ਵੀ ਛਿੱਗੀ ਆ ਜੀ।
ਯਾਰ ਜਿਹਦਾ ਮਰਜ਼ੀ ਐ ਮੂੰਹ ਫੜੀ ਜਾਓ। ਆਵੇ
ਠੀਕ ਹੈ, ਠੀਕ ਠੀਕ ਹੈ ਜੀ। ਠੀਕ ਹੈ, ਲੈ ਜਾ ਵੀ ਲੈ ਜਾ। ਕਿੰਨਾ ਕੁ ਦੁੱਧ ਚਵਾ ਦੂਗੀ?
ਦੁੱਧ ਝੋਟੀ ਪਹਿਲਾਂ ਬਾਰਾਂ ਤੇਰਾਂ ਲੀਟਰ ਚਵਾਊਗੀ ਆਰਾਮ ਨਾਲ ਹੀ। ਇਸ ਟਾਈਮ ਨੌ ਕਿਲੋ ਬੌਲੀ ਤਿਆਰ ਹੋਊਗੀ।
ਠੀਕ ਠੀਕ ਹੈ। ਠੀਕ ਹੈ ਜੀ।
ਹਾਂਜੀ, ਵੱਧ ਚਵਾਊਗੀ ਝੋਟੀ, ਢਿੱਲਾ ਢੋਲਾ ਚੱਗਿਆ ਦੁੱਧ ਭਾਵੇਂ ਚੌਦਾਂ ਲੀਟਰ ਹੀ ਕੱਟੀ ਕਰ ਰਹੇ।
ਠੀਕ ਹੈ ਜੀ। ਇਹਦਾ ਮੁੱਲ ਵੀ ਦੱਸਣਾ?
ਹਾਂਜੀ, ਇਹਦਾ ਮੁੱਲ ਆਪਾਂ ਪਚਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਪਚਾਸੀ ਹਜ਼ਾਰ ਦੀ।
ਹਾਂਜੀ, ਬਾਕੀ ਮਾਨਤਾਨ ਕਰ
ਮਾਨ ਮਾਨਤਨ ਜੂ।
ਪੰਜ ਸੌ ਛੱਡ ਦਾਂਗੇ ਹੋਰ।
ਕੋਈ ਗੱਲ ਨਹੀਂ।
ਪੰਜ ਸੌ ਛੱਡ ਦਾਂਗੇ ਹੋਰ, ਸਾਢੇ ਚੁਰਾਸੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਚਲੋ, ਇਹਦੇ ਬਾਰੇ ਦੱਸੀ ਵੀਰ।
ਇਹ ਵੀ ਇੱਕ ਜਿਆਦੀਆਂ ਮੱਝਾਂ ਦੇ ਵਿੱਚ ਗਿਫਟ ਵਾਲੀ ਗੱਲ ਆ ਦੋਵਾਂ ਮੱਝਾਂ ਦਾ।
ਠੀਕ ਠੀਕ ਠੀਕ
ਇਹ ਨਾਰਮਲ ਹੀ ਰੇਟ ਇਹਨਾਂ ਦਾ।
ਨਾਰਮਲ ਰੇਟ ਇਹਨਾਂ ਦੇ।
ਠੀਕ ਠੀਕ। ਇਹਦੇ ਬਾਰੇ?
ਬਾਕੀ ਕੱਟੀਆਂ ਬਹੁਤ ਸਾਫ ਆ, ਚੋਣ ਵਾਲੀਆਂ ਦਸ ਵਜੇ ਚੋਣ ਵਾਲੀ ਝੋਟੀ ਆ।
ਕੋਈ ਜੋੜਾ ਵੀ ਲੈ ਜੀ, ਹੋਰ ਮਾਨਤਾਨ ਕਰਦਾ।
ਠੀਕ ਹੈ ਜੀ। ਇਹਦੇ ਬਾਰੇ ਦੱਸੀ ਵੀਰ।
ਹੋਰ ਇਹ ਮੱਝ ਖੜਦੀ ਆਈ, ਹਫਤਾ ਲੈ ਜੂਗੀ।
ਅੱਛਾ, ਹਫਤਾ ਖੜਦੀ ਹੈ ਜੀ।
ਹਾਂਜੀ, ਹਫਤਾ ਲੈ ਜੂਗੀ ਇਹ ਵੀ ਮੱਝ।
ਸੂਆ ਕਿੰਨਾ ਸੂਣੀ?
ਇਹ ਸੂਆ ਦੂਜਾ ਸੂਗੀ।
ਦੂਜਾ ਸੂਆ ਸੂਣੀ।
ਹਾਂਜੀ,
ਆਪਣੇ ਤੋਂ ਗਈ ਅੱਗੇ, ਆਪਾਂ ਹਰਿਆਣੇ ਚ ਲਿਆਂਦੀ, ਹੁਣ ਫੇਰ ਲਿਆਂਦੀ।
ਠੀਕ ਹੈ ਜੀ,
ਅੱਜ ਹੀ ਆਈ, ਹੁਣੇ ਆਈ ਆਪਣੇ ਤੋਂ, ਥੋੜੇ ਗਾੜੀ ਗਾੜੀ ਆਈ ਤੁਹਾਡੇ।
ਠੀਕ ਹੈ ਜੀ। ਹਫਤਾ ਖੜਦੀ ਹੈ ਸੂਣ 'ਚ ਨਾ।
ਹਾਂਜੀ,
ਦੋਸਤੋ, ਇੱਕ ਹਫਤਾ ਖੜਦੀ ਹੈ ਸੂਣ 'ਚ, ਦੂਜਾ ਸੂਆ ਸੂਣੀ ਹੈ।
ਇੱਧਰ ਦੇਖੋ, ਜਿਹੜੀ ਮਰਜ਼ੀ ਮੈਂ ਇਹਦੇ ਹੱਥ ਮੂੰਹ 'ਚ ਪਾਉਣਾ, ਐਂ ਫੜਾਉਣੀ, ਭਾਵੇਂ ਉਂਗਲਾਂ ਪਾਈ ਹੋਣ।
ਠੀਕ ਹੈ, ਠੀਕ ਹੈ, ਠੀਕ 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 ਹੈ ਜੀ। ਦੋਸਤੋ, ਫੇਸ ਕੁਆਲਿਟੀ ਇਹਦੀ ਵੀ ਚੈੱਕ ਕਰ ਲਓ ਇੱਕ ਵਾਰੀ। ਸੂਣ ਦੇ ਸਮੇਂ ਤੱਕ ਆਰਡਰ ਇਹ ਵੀ ਕਾਫੀ ਵੱਡਾ ਤਿਆਰ ਕਰੂਗੀ। ਇਹ ਮੱਝਾਂ ਵੀ ਸਾਰੀ ਵੀ ਉਧਰੋਂ ਲੈਂਦੀ ਹਰਿਆਣੇ 'ਚ?
ਹਾਂਜੀ, ਇਹ ਮੱਝ ਆਪਾਂ ਦਿੱਤੀ ਸੀ ਤੇ ਹੁਣ ਲਿਆਂਦੀ ਆ ਬੰਦੇ ਤੋਂ ਫੇਰ।
ਠੀਕ ਹੈ ਜੀ,
ਹੁਣ ਇਧਰੋਂ ਲਈ, ਪਿਛਲੀ ਵਾਰ ਉਧਰੋਂ ਆਈ ਹੈ।
ਹਾਂਜੀ ਹਾਂਜੀ, ਇਹਦਾ ਮੁੱਲ ਹਫਤਾ ਰਹਿੰਦਾ ਇਹਦਾ ਸੂਣ ਦਾ।
ਠੀਕ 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 ਹੈ। ਅੱਛਾ, ਇਹਦਾ ਮੁੱਲ ਵੀਰ ਕਿੰਨਾ ਕਰਨਾ ਹੈ? ਅੱਛਾ ਜੀ,
ਜੇ ਤੇ ਸੂ ਵੀ ਆਪਣੇ ਤੋਂ ਰਹਿ ਗਈ, ਸੂ ਤੋਂ ਬਾਅਦ ਦਵਾਂਗੇ ਪਚਾਸੀ ਹਜ਼ਾਰ ਦੀ। ਇਸ ਟਾਈਮ ਆਪਾਂ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਅੱਛਾ ਜੀ। ਇਸ ਟਾਈਮ ਪਝੱਤਰ ਹਜ਼ਾਰ ਦੀ।
ਹਾਂਜੀ, ਬਾਕੀ ਜੇ ਸੂ ਵੀ ਫਿਰ ਤੇ ਵੱਧ ਰੇਟ ਆ ਇਹਦਾ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਕਿਉਂਕਿ ਦਿਨੋਂ ਦਿਨ ਤਿਆਰ ਹੋਈ ਜਾਣੀ ਆ, ਇੱਕ ਹਫਤਾ ਰਹਿੰਦਾ ਸੂਣ ਚ।
ਕੋਈ ਵੀ ਜੋੜਾ ਲੋ, ਮਾਨਤਾ
ਠੀਕ ਹੈ। ਮਤਲਬ ਅੱਜ ਦਾ ਮੁੱਲ ਪਝੱਤਰ ਹਜ਼ਾਰ ਆ।
ਹਾਂ, ਅੱਜ ਦਾ ਮੁੱਲ ਪਝੱਤਰ ਹਜ਼ਾਰ ਹੈ, ਜੇ ਕੋਈ ਸਾਂਭ ਲੂ ਵੀਰ।
ਹਾਂ, ਠੀਕ ਹੈ ਜੀ।
ਹਾਂਜੀ,
ਤੇ ਜੇ ਕੋਈ ਵੀਰ ਜੋੜਾ ਖੜੇ ਦੇ
ਜੋੜਾ ਕਿੰਨੇ ਦਾ
ਕਰ ਦਾਂਗੇ ਮਾਨਤਾ ਨਾ।
ਮਾਨ ਤਾਨ ਹੋ ਜਾਊਗਾ।
ਮਾਨਤਾਨ ਕਰਨੀ ਕਰਦਾ, ਕੋਈ ਗੱਲ ਨਹੀਂ।
ਠੀਕ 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 ਹੈ ਜੀ। ਇਹ ਬਸ ਵੀਰ ਇੰਨੇ ਹੀ ਪਸ਼ੂ ਅੱਜ।
ਹਾਂਜੀ,
ਬੱਚੇ ਇੱਕ ਨਾ ਦੋਸਤੋ ਤੁਹਾਨੂੰ ਚੈੱਕ ਕਰ ਲਓ, ਬੱਚੇ ਇਹਨਾਂ ਪਸ਼ੂਆਂ ਜਿਹੜੇ ਸੂਏ।
ਉਹਦੀ ਗਾਂ ਖਾ ਲਿਆ।
ਪਾ ਦੇ ਬੈਠ ਨੂੰ।
ਨਹੀਂ, ਉਦਾਂ ਹੀ ਉਹ ਮੈਂ।
ਸੋ ਦੋਸਤੋ, ਜਿਹੜੇ ਪਸ਼ੂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਏ ਆ, ਨੰਬਰ ਮੈਂ ਵੀਰ ਦਾ ਸਕਰੀਨ ਤੇ ਚਲਾ ਦੂੰਗਾ। ਜਿਹੜਾ ਪਸ਼ੂ ਜਿਹੜੇ ਵੀਰ ਨੂੰ ਪਸੰਦ ਆਊਗਾ, ਵੀਰ ਨਾਲ ਗੱਲਬਾਤ ਤੁਸੀਂ ਫੋਨ ਤੇ ਕਰ ਸਕਦੇ ਜੇ। ਸੋ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।